मारने की धमकी देते हैं कदे मार मार के बुला देंगे तुमको जी आप देख लो तो ये तक जाए की तो कैसे ही है जी तो ही है हां जी हां जी सर आम ही है तो सामने है जी बिल्कुल नक्शा ना पास दूर से बोलू चलो ਸਾਰੇ ਮਹੱਲਾ ਇੱਕ ਪਾਸੇ ਸਿਰਫ ਇਹ ਘਰ ਵਾਲੇ ਇੱਕ ਪਾਸੇ ਜਿਹੜੇ ਕਿ ਆਪਣੀ ਇਲੀਗਲ ਕੰਸਟਰਕਸ਼ਨ ਹੈ ਜਿਹੜੇ ਕਰਦੇ ਨਜ਼ਰ ਆ ਰਹੇ ਨੇ ਤੁਸੀਂ ਕੀ ਕਹਿਣਾ ਚਾਹੋਗੇ ਭਾਈ ਸਾਹਿਬ ਕਹਿਣਾ ਮੈਂ ਆਪਾਂ ਸ਼ਾਮਲੀ ਸ਼ਾਮਲੀ ਕਾਹ ਕਹਿਣਾ ਜਲਦੀ ਪਹਿਲੇ ਕੱਠ ਨੂੰ ਅੰਦਰ ਬੰਦਿਆਏ تھے ਇਹਨੂੰ ਬਲਾਈ ਪਲੇਟ ਹਟਾਈ ਕੇ ਘਰੋਂ ਬਾਹਰ ਲੋ ਠੀਕ ਹੈ ਫਿਰ ਅੰਦਰ ਕੱਠ ਨੂੰ ਨਾਲ ਬੁਲਾ ਲਿਆ ਉਹਦੇ ਉਹਦੇ ਨਾਲ ਪਾਇਬਾ ਦੀ ਹੁਣ ਦੇਖੇ ਕਿ ਰਿੰਦਰ ਭਾ ਜੁਰੀ ਰਲਪ ਸਾਰੇ ਮਹੱਲਾ ਪਟੇ ਬਿਲੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਕੁਝ ਦੇਖਿਆ ਇਹਨਾਂ ਨੇ ਲੈਂਟਰ ਪਾ ਲਿਆ ਤੁਹਾਡਾ ਕਹਿਣਾ ਨਾਲੋਂ ਵੇਅ ਹੈ ਕੋਦਕਾਰੀਆ ਨੂੰ ਤਾਰਨਾ ਤੁਸੀਂ ਆਪ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਤੁਹਾਡੇ ਤੇ ਇਲਜ਼ਾਮ ਨੇ ਜਿਹੜੇ ਪਬਲਿਕ ਲਗਦੀ ਨਜ਼ਰ ਆ ਰਹੀ ਹੈ ਆਏ ਤੇ ਬੁਲਾਇਆ ਅੰਦਰ ਬੁਲਾਇਆ ਬਾਤਿਆ ਤੇ ਆਖਲਾ ਪਰਟੀਆ ਕਹਿੰਦੇ ਕਿ ਉਹ ਲੜਵਾ ਦੇ ਹਾਂਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਹਾਂਜੀ ਅਸੀਂ ਕਾਟਰ ਤੋਂ ਨਹੀਂ ਬੈਠੇ ਜੇ ਸਰ ਕੇ ਪਾਸ ਅਸੀਂ ਨੇ ਬੋਲਾ ਯਹਾਂ ਤੇ ਕੁਝ ਵੀ ਨਿਤਾਂ 3:30 ਵਜੇ ਗਏ ਯਹਾਂ ਉਸ ਤੋਂ ਬਾਅਦ ਮੇਰੀ ਲੜਕੀ ਨੇ ਫੋਨ ਕੀਤਾ ਕਿ ਮੰਮੀ ਯਹਾਂ ਮਸ਼ੀਨ ਵੀ ਆ ਗਈਆਂ ਕਾ ਸਮਾਨ ਵੀ ਪੜਦਾ ਹੈ ਠੀਕ ਹੈ ਇਹਨਾਂ ਨੇ ਰਾਤ ਕੋਈ 6:30 ਵਜੇ ਸ 10:30 ਵਜੇ ਤੱਕ ਇਹਨਾਂ ਨੇ ਲੈਂਟਰ ਡਾਲ ਵੀ ਦਿਆ ਘਰ ਤੇ रात तो रात लं डाल तो हाँ जी उसके बाद तो हमारा कोई उधर भी मना हो चुका, उसके बाद छुट्टी हो चुकी है को क्या नाम है तकलीफ हो गई जी सर हमारा घर दबा रहे हैं बना रहे हैं जब बोलते हैं तो हमको मारने की धमकी देते है कहते मार मार बुला देंगे तुमको नाजाज हमारे साथ में सताया है हम बोल नहीं पा रहे हैं आए है, हमारे सामने देख लो अन्याय हमारे साथ में कर रहे हैं हां है, हमारा सारा मुथा मार दिया इन्होंने हां हम बोलते हैं धम-धम धमकी देते हैं हमको मारने को अच्छा लड़ाई झगड़ा हुआ थोड़ा ट्रेनिंग हां होया ने नेल होया है ये लोग ना कैसे जाग जिन्हें बुलाना बुला लो तो करना कर लो हमने जो हम बनाए इतने साल तो उसी रह रहे हो कितने साल तो रह रहे हैं यहां से रह रहे हैं तो 5 ਸਾਲ ਕਰੀਬਨ ਹਮਕੋ ਹੋ ਗਏ ਅੱਛਾ ਕੰਮ ਕੀ ਕਰਦੇ ਹੋ ਭਾਈ ਸਾਹਿਬ ਆਪ ਕੰਮ ਹਮਨੇ ਇਹ ਕਰਤੇ ਹੈ ਚਟੜ ਬਰੂਚਾ ਦਾ ਕੰਮ ਕਰਦੇ ਹੈ ਰੇੜੀ ਲਗਾਤੇ ਹੈ ਸੋ ਇੱਕ ਗਰੀਬ ਬੰਦਾ ਆਪਣਾ ਘਰ ਬਣਾ ਕੇ ਬੈਠਾ ਵਾ ਲੇਕਿਨ ਨਾਲ ਦੇ ਪੜੋਸ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਇਲੀਗਲ ਕੰਸਟਰਕਸ਼ਨ ਹੈ ਜਿਹੜੀ ਕੀਤੀ ਜਾ ਰਹੀ ਹੈ ਇਹਨਾਂ ਨੂੰ ਡਰ ਆਪਣੇ ਮਕਾਨ ਦਾ ਵਾ ਕਿ ਕਿਤੇ ਉਸ ਨੂੰ ਨਾ ਕੋਈ ਨੁਕਸਾਨ ਹੋ ਜਾਵੇ ਪਰੰਤੂ ਪੜੋਸੀ ਨੇ ਜਿਹੜੇ ਜਿੱਦ ਦੇ ਵਿੱਚ ਆ ਕੇ ਇਲੀਗਲ ਕੰਸਟਰਕਸ਼ਨ ਕਰ ਰਹੇ ਨੇ ਹਾਲਾਂਕਿ ਪੂਰਾ ਮਹੱਲਾ ਨਿਵਾਸੀ ਨੇ ਜਿਹੜੇ ਇਸ ਗੱਲ ਦੇ ਨਾਲ ਸਹਿਮਤ ਨਜ਼ਰ ਆ ਰਹੇ ਨੇ ਕਿ ਇਹ ਜਿਹੜੀ ਕੰਸਟਰਕਸ਼ਨ ਹੈ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ ਕਿਸੇ ਨੂੰ ਵੀ ਇਸ ਤਰੀਕੇ ਦੇ ਨਾਲ ਤਕਲੀਫ ਦੇਣੀ ਗਲਤ ਗੱਲ ਹੈ ਤੁਸੀਂ ਕੀ ਕਰਨਾ ਜਾਓਗੇ ਹੁਣ ਹਲ ਹਮਾਰੇ ਸਾਥ ਮਨਿਆਤ ਰਾਜ ਹੈ ਹਮਾਰੇ ਸਾਥ ਕਨਿਆ ਹੋ ਰਹਾ ਹੈ ਅਨਿਆਇ ਹੋ ਰਹਾ ਹੈ ਹਾਂ ਕਾਰਪੋਰੇਸ਼ਨ ਚ ਕੰਪਲੇਨਟ ਕੀਤੀ ਤੁਸੀਂ ਕੰਪਲੇਨਟ ਕੀਤੀ ਸੀ ہماری ਕੋਈ ਸੁਣਵਾਈ ਨਹੀਂ ਕਾਰਪੋਰੇਸ਼ਨ ਦੇ ਕੋਈ ਅਧਿਕਾਰੀ ਆਏ ਤੁਹਾਡੇ ਕੋਲ ਹਾਂ ਐਸੇ ਆ ਕੇ ਦੇਖ ਕੇ ਚਲੇ ਗਏ ਲੱਗਿਆ ਨੂੰ ਹਟਾ ਲੋ ਇਹ ਤਾਂ ਸਾਥ ਹੈ क्या अच्छा नहीं, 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 तो तो नहीं आपने नक्शा पास करवाया कर से करवाया है है कोई तो आपके पास पास अरे ठेकेदार के पास क्या रजिस्ट्री आपके पास है पड़ा इसका मकान रजिस्ट्री भी नहीं है आपके पास किसके नाम से है ये मकान और रजिस्ट्री तो आपके पास होना चाहिए ना ਤੋ ਨਕਸ਼ਾ ਵੀ ਦੇਖਾ ਹੋਗਾ ਆਪਣੇ ਕਿ ਕਿਸ ਤਰੀਕੇ ਸੇ ਨਕਸ਼ਾ ਪਾਸ ਹੋ ਰਿਹਾ ਕੋਈ ਅਧਿਕਾਰੀ ਕੋ ਚੈੱਕ ਕਰਵਾਏ ਆਪ ਨਕਸ਼ਾ ਪਾਸ ਇਹ ਆਪਣੇ ਆਪ ਬਣਾ ਲਿਆ ਹੋ ਕੋਈ ਨਹੀਂ ਆਪਣੇ ਨਹੀਂ ਬਣਾਇਆ ਕਰਾਏ ਹਨ ਸੋ ਇਹ ਤਾਜ਼ਾ ਹਾਲਾਤ ਨੇ ਤਸਵੀਰਾਂ ਦੇਖ ਕੇ ਅੰਦਾਜ਼ਾ ਤੁਸੀਂ ਖੁਦ ਲਗਾ ਸਕਦੇ ਹੋ ਕਿ ਬਲਵਹਨਗਰ ਲੁਧਿਆਣਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਲੀਗਲ ਕੰਸਟਰਕਸ਼ਨ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ ਔਰ ਅਧਿਕਾਰੀ ਨੇ ਕਿਸ ਤਰੀਕੇ ਦੇ ਨਾਲ ਆਪਣੀ ਕੁੰਬ ਕਰਨੀ ਨੀਂਦ ਐ ਸੁੱਤੇ ਪਏ ਨੇ ठेकेदार है आप मालक हो ना यहाँ बना तो आप ही रहे हो ठेकेदार को ठेका आप ही ने दिया ना तो ये सही बना रहे हो आप नहीं, नहीं, नहीं आपके ये सही नक्शा पास करवाया आपने कॉरपोरेशन से ਕੋ ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਦੇ ਸਮਾਰਟ ਸਿਟੀ ਦੀਆਂ ਨੇ ਹਾਲਾਂਕਿ ਕਾਰਪੋਰੇਸ਼ਨ ਦੇ ਅਲੱਗ-ਅਲੱਗ ਜਿਹੜੇ ਵਿਭਾਗ ਨੇ ਡਿਪਾਰਟਮੈਂਟਸ ਨੇ ਉਹਨਾਂ ਤੇ ਆਏ ਦੇ ਨਾ ਕਈ ਤਰ੍ਹਾਂ ਦੀਆਂ ਜਿਹੜੇ ਇਲਜ਼ਾਮ ਨੇ ਲੱਗਦੇ ਨੇ ਕਈ ਤਰ੍ਹਾਂ ਦੀਆਂ ਜਿਹੜੀਆਂ ਸੁਰਕੀਆਂ ਨੇ ਅਖਬਾਰਾਂ ਦੇ ਵਿੱਚ ਨਜ਼ਰ ਆਉਂਦੀਆਂ ਇਸ ਦੌਰਾਨ ਲੁਧਿਆਣਾ ਦੇ ਸਮਾਰਟ ਸਿਟੀ ਜੋ ਕਿ ਲక్ష్ਮੀਨਗਰ ਇਲਾਕੇ ਦੇ ਵਿੱਚ ਪੈਂਦਾ ਹੱਬੋ ਵਾਲੇ ਇਲਾਕੇ ਦਾ ਇੱਕ ਏਰੀਆ ਵਾ ਲక్ష్ਮੀਨਗਰ ਉਹਦੇ ਨਾਲ ਲੱਗਦੀ ਇੱਕ ਕਲੋਨੀ ਹੈ ਸਮਾਰਟ ਸਿਟੀ ਗਿਆਨਸਥਲ ਸਕੂਲ ਦੇ ਨਾਲ ਲੱਗਦੀ ਹੈ ਗਲੀ ਹੈ ਜਿਸ ਦੇ ਵਿੱਚ ਇੱਕ ਕੰਸਟਰਕਸ਼ਨ ਆ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਲੀਗਲ ਕੰਸਟਰਕਸ਼ਨ ਹੈ ਜਿਹੜੀ ਨਜ਼ਰ ਆ ਰਹੀ ਹੈ ਹਾਲਾਂਕਿ ਕਾਰਪੋਰੇਸ਼ਨ ਦੇ ਜਿਹੜੇ ਅਧਿਕਾਰੀ ਨੇ ਇੱਥੇ ਇੱਕ ਵਾਰ ਵਿਜ਼ਿਟ ਕਰ ਚੁੱਕੇ ਨੇ ਮੇਰੀ ਵੀ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਦਾ ਕਹਿਣਾ ਸੀ ਇਹਨਾਂ ਨੂੰ ਨੋਟਿਸ ਹੈ ਜਿਹੜਾ ਸਰਵ ਕਰ ਦਿੱਤਾ ਗਿਆ ਵਾ ਔਰ ਕਾਫੀ ਜਲਦ ਹੈ ਜਿਹੜੀ ਕਾਰਵਾਈ ਵੀ ਹੈ ਇਹਨਾਂ ਤੇ ਦੇਖਣ ਨੂੰ ਮਿਲੇਗੀ ਕਹਾਂ ਸੇ ਆਪਨੇ ਨਕਸ਼ਾ ਪਾਸ ਕਰਵਾਇਆ ਥਾ ਠੇਕੇਦਾਰ ਕਰਵਾਇਆ ਠੇਕੇਦਾਰ ਨੇ ਪਾਸ ਕਰਵਾਇਆ ਥਾ ਇਸ ਨਾਮ ਸੇ ਨਕਸ਼ਾ ਪਾਸ ਹੋਆ ਥਾ ਕਿਸੇ ਨੂੰ ਪਤਾ ਹੋਵੇ ਸੋ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਲਈ ਜਿੰਦੀ ਜਾਗਦੀ ਤਸਵੀਰ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਇਹ ਮਾਲਕ ਅਨੰਦ ਲਾਲ ਨੇ ਜਿਨ੍ਹਾਂ ਦਾ ਕਹਿਣਾ ਕਿ ਠੇਕੇਦਾਰ ਬਣਾ ਰਿਹਾ ਵਾ ਤੇ ਨਕਸ਼ਾ ਵੀ ਠੇਕੇਦਾਰ ਨੇ ਪਾਸ ਕਰਵਾਇਆ ਵਾ ਤੁਹਾਡੇ ਕਿਤੇ ਸਾਈਨ ਹੋਏ ਜਦੋਂ ਨਕਸ਼ਾ ਪਾਸ ਕਰਵਾਇਆ ਗਿਆ ਉਹ ਲਿਖਿਆ ਹੈ ਸੋ ਕੁਸਚਨ ਮਾਰਕ ਜਾਂਦਾ ਵਾ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਜਾਂਦਾ ਵਾ ਕਿ ਕਿਸ ਤਰੀਕੇ ਦੇ ਨਾਲ ਇਸ ਤਰ੍ਹਾਂ ਦੀਆਂ ਇਲੀਗਲ ਬਿਲਡਿੰਗਸ ਨੇ ਜਿਹੜੀਆਂ ਉਹਨਾਂ ਦੇ ਨਕਸ਼ੇ ਨੇ ਜਿਹੜੇ ਪਾਸ ਕਰ ਦਿੱਤੇ ਜਾਂਦੇ ਨੇ ਲੁਧਿਆਣਾ ਦੇ ਚਾਰੇ ਪਾਸੇ ਇਲੀਗਲ ਕਲੋਨੀਆਂ ਦਾ ਇਸ ਵੇਲੇ ਦੌਰ ਚੱਲ ਰਿਹਾ ਔਰ ਕਲੋਨੀਸ ਤਾਂ ਬਣ ਜਾਂਦੀਆਂ ਨੇ ਬਾਅਦ ਵਿੱਚ ਜਿਹੜੇ ਰੈਜ਼ੀਡੈਂਟਸ ਆਉਂਦੇ ਨੇ ਇਲਾਕੇ ਦੇ ਵਿੱਚ ਰਹਿਣ ਲਈ ਨਾ ਤਾਂ ਉਹਨਾਂ ਨੂੰ ਪਾਣੀ ਪੀਣ ਦੀ ਸਹੂਲਤ ਮਿਲਦੀ ਹੈ ਨਾ ਸੀਵਰੇਜ ਦੀ ਸਹੂਲਤ ਮਿਲਦੀ ਹੈ ਇੱਥੋਂ ਤੱਕ ਕਿ ਬਿਜਲੀ ਵਿਭਾਗ ਨੇ ਵੀ ਹੁਣ ਐਨਓਸੀ ਹੈ ਜਿਹੜੀ ਚੁੱਕੀ ਸੀਗੀ ਪਰ ਲੋਕਾਂ ਨੂੰ ਜਰੂਰ ਇਸ ਤਰ੍ਹਾਂ ਦੀ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ ਪਰ ਇੱਥੇ ਤਾਂ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਨਜ਼ਰ ਆ ਰਹੀਆਂ ਨੇ ਕਿ ਜਿਹਦਾ ਜਿੱਦਾਂ ਦਿਲ ਕੀਤਾ ਉਸ ਤਰੀਕੇ ਦੀ ਕੰਸਟਰਕਸ਼ਨ ਕਰ ਸਕਦਾ ਵਾ ਇਹਨਾਂ ਦੇ ਉੱਤੇ ਕੋਈ ਵੀ ਚੈੱਕ ਪੁਆਇੰਟ ਨਹੀਂ ਹੈ ਕੋਈ ਵੀ ਅਧਿਕਾਰੀ ਦਾ ਕਿਸੇ ਦਾ ਖੌਫ ਨਹੀਂ ਹੈ ਇਹਨਾਂ ਨੂੰ ਜਿਸ ਤਰੀਕੇ ਦੇ ਨਾਲ ਦਿਲ ਕਰਦਾ ਆਪਣੀ ਬਿਲਡਿੰਗ ਦੀ ਕੰਸਟਰਕਸ਼ਨ ਇਹ ਕਰ ਸਕਦੇ ਨੇ ਬੇਸ਼ੱਕ ਆਸ-ਪਾਸ ਦੇ ਪੜੋਸੀ ਆ ਜਿਹੜੇ ਤਕਲੀਫ ਦੇ ਵਿੱਚ ਹੋਣ ਆਸ-ਪਾਸ ਦੇ ਪੜੋਸੀ ਆ ਜਿਹੜੇ ਮਿੰਤਾਂ ਕਰਦੇ ਰਹਿਣ ਕਿ ਭਾਈ ਸਾਹਿਬ ਇਹਨੂੰ ਕਾਨੂੰਨੀ ਤਰੀਕੇ ਦੇ ਨਾਲ ਬਣਾ ਲਓ ਪਰੰਤੂ ਕੁਝ ਇਸ ਤਰ੍ਹਾਂ ਦੇ ਇਨਸਾਨ ਨੇ ਜਿਹੜੇ ਕਿ ਪੜੋਸੀਆਂ ਨੂੰ ਤਕਲੀਫਾਂ ਦੇਣੀ ਪਸੰਦ ਕਰਦੇ ਨੇ ਪਰ ਕਾਨੂੰਨ ਦਾ ਪਾਲਣਾ ਕਰਨਾ ਪਸੰਦ ਨਹੀਂ ਕਰਦੇ